ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਦਿੱਲੀ ਹਾਈ ਕੋਰਟ ਵੱਲੋਂ CTET ਰਿਗਾਰਡਿੰਗ ਇੱਕ ਗੱਲ ਕਹੀ ਗਈ, ਆਦੇਸ਼ ਦਿੱਤਾ ਗਿਆ NCTE ਨੂੰ। ਕੀ ਆਦੇਸ਼ ਦਿੱਤਾ ਗਿਆ ਐਂਡ ਜਿੰਨੇ ਵੀ ਪ੍ਰਾਈਵੇਟ ਸਕੂਲਾਂ ਦੇ ਟੀਚਰ ਨੇ, ਉਹਨਾਂ ਸਾਰਿਆਂ ਨਾਲ ਇਹ ਗੱਲ ਰਿਲੇਟਡ ਹੈਗੀ ਆ, ਇਸ ਕਰਕੇ ਹੀ ਆਪਾਂ ਇਸ ਵੀਡੀਓ ਨੂੰ ਬਣਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਸਾਰੀਆਂ Updates ਦੀ ਜਾਣਕਾਰੀ ਟਾਈਮ ਟੂ ਟਾਈਮ ਪ੍ਰੋਵਾਈਡ ਕਰਾਉਂਦੇ ਰਹਿੰਦੇ ਹਾਂ। ਸੋ ਗੱਲ ਕਰਦੇ ਹਾਂ, ਦਿੱਲੀ ਹਾਈ ਕੋਰਟ ਦੇ ਵਿੱਚ ਕੋਈ ਯਾਚਕਾ ਦਾਇਰ ਕੀਤੀ ਗਈ ਹੋਣੀ ਆ, ਜਿਹਦਾ ਅੱਜ ਫੈਸਲਾ ਆਇਆ, ਅਗਲੀ ਸੁਣਵਾਈ ਵੀ ਹੋਣੀ ਆ। ਬਟ ਇਹਦੇ ਵਿੱਚ ਜਿਹੜੀ ਗੱਲ ਕਹੀ ਗਈ ਦਿੱਲੀ ਹਾਈ ਕੋਰਟ ਦੁਆਰਾ ਕਿ ਜਿੰਨੇ ਵੀ ਟੀਚਰਸ ਨੇ, ਲਗਭਗ ਇਹਨਾਂ ਨੇ 5 ਲੱਖ ਟੀਚਰਾਂ ਦੀ ਗੱਲ ਕੀਤੀ ਕਿ ਜਿਹੜਾ ਇਹ ਰੂਲ ਹੋਊਗਾ ਲਗਭਗ 5 ਲੱਖ ਟੀਚਰਾਂ ਨੂੰ ਪ੍ਰਭਾਵਿਤ ਕਰੂਗਾ। ਸੋ ਜਿੰਨੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਹੁੰਦੇ ਨੇ ਜਾਂ ਫਿਰ ਗਵਰਨਮੈਂਟ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਭਰਤੀ ਹੁੰਦੇ ਨੇ, ਉਹਨਾਂ ਲਈ ਤਾਂ CTET compulsory ਹੁੰਦਾ ਹੀ ਹੈ। ਬਟ ਹੁਣ ਤੋਂ ਜਿੰਨੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰ ਹੋਣਗੇ, ਉਹਨਾਂ ਦੇ ਲਈ ਜਿਹੜਾ CTET ਹੋਊਗਾ ਜੀ, CTET ਤੁਹਾਨੂੰ ਪਤਾ ਆ CBSE ਦੁਆਰਾ ਲਿਆ ਜਾਂਦਾ ਪੇਪਰ ਹੈਗਾ ਆ, ਟੀਚਰ ਐਲੀਜੀਬਿਲਟੀ ਟੈਸਟ, ਜਿਹੜਾ ਕਿ ਸੈਂਟਰ ਦੁਆਰਾ ਲਿਆ ਜਾਂਦਾ, ਉਹਨੂੰ ਆਪਾਂ CTET ਕਹਿ ਦਿੰਨੇ ਆ। ਸਟੇਟ ਸਰਕਾਰਾਂ ਦੁਆਰਾ ਵੀ ਲਿਆ ਜਾਂਦਾ, ਜਿਵੇਂ ਕਿ ਪੰਜਾਬ ਦੇ ਵਿੱਚ pstet ਲਿਆ ਜਾਂਦਾ, ਰਾਜਸਥਾਨ ਦੇ ਵਿੱਚ ਰੀਟ ਦੀ ਪ੍ਰੀਖਿਆ ਲਈ ਜਾਂਦੀ ਹੈ, ਜਿਹੜੀ ਕੱਲ ਪਰਸੋਂ ਪ੍ਰੀਖਿਆ ਕੰਡਕਟ ਕਰਵਾਈ ਗਈ ਸੀ, ਉਸ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ। ਐਂਡ ਇਸ ਤੋਂ ਇਲਾਵਾ HTET, ਹਰਿਆਣੇ ਦੇ ਵਿੱਚ HTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਆ। ਇਹਦੇ ਵਿੱਚ ਕਿਹਾ ਗਿਆ ਦਿੱਲੀ ਹਾਈ ਕੋਰਟ ਦੁਆਰਾ ਕਿ ਜਿੰਨੇ ਵੀ ਸਕੂਲ ਨੇ ਜੀ, ਪ੍ਰਾਈਵੇਟ ਸਕੂਲਾਂ ਦੀ ਹੀ ਮੇਨਲੀ ਇਹਨਾਂ ਨੇ ਗੱਲ ਕੀਤੀ ਕਿ ਇਹਦੇ ਵਿੱਚ ਜਿੰਨੇ ਵੀ ਟੀਚਰ ਲੱਗੇ ਹੋਏ ਨੇ, ਇਹਨਾਂ ਨੂੰ CTET ਪਾਸ ਕਰਨਾ ਕੰਪਲਸਰੀ ਕੀਤਾ ਜਾਵੇ। ਜਿਹੜੇ ਤਾਂ ਪਹਿਲਾਂ ਤੋਂ ਭਰਤੀ ਹੈਗੇ ਨੇ, ਉਹਨਾਂ ਨੂੰ ਮੌਕਾ ਦਿੱਤਾ ਜਾਊਗਾ। ਐਂਡ ਇਸ ਰਿਗਾਰਡਿੰਗ ਇਹਨਾਂ ਨੇ NCTE ਨੂੰ, NCTE ਇੱਕ ਇਹੋ ਜਿਹੀ ਬਾਡੀ ਹੈਗੀ ਆ ਜਿਹੜੀ ਕਿ ਟੀਚਰ ਕਿਹੋ ਜਿਹਾ ਹੋਣਾ ਚਾਹੀਦਾ ਆ, ਟੀਚਰ ਦੀ ਜਿਹੜੀਆਂ ਮਿਨੀਮਮ ਕੁਆਲੀਫਿਕੇਸ਼ਨਾਂ ਹੁੰਦੀਆਂ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਕੁਆਲਿਟੀ ਐਜੂਕੇਸ਼ਨਸ ਟੀਚਰ ਨੂੰ ਪ੍ਰੋਵਾਈਡ ਕੀਤੀ ਜਾਵੇ, ਤਾਂ ਜੋ ਜਿਹੜੇ ਟੀਚਰਸ ਨੇ ਉਹ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾ ਸਕਣ। ਇਹ ਸਾਰਾ ਕੁਝ ਡਿਸਾਈਡ ਕਰਨ ਦਾ ਜਿਹੜਾ ਕੰਮ ਹੈਗਾ ਜੀ, NCTE ਦੁਆਰਾ ਕੀਤਾ ਜਾਂਦਾ ਆ। ਜਿਵੇਂ ਕਿ BEd ਵਗੈਰਾ ਦਾ ਜਿਹੜਾ ਕੋਰਸ ਹੈਗਾ ਆ, ਇਹ ਸਾਰਾ ਕੁਝ ਇਹਨਾਂ ਦੁਆਰਾ ਹੀ ਤਿਆਰ ਕੀਤਾ ਜਾਂਦਾ ਆ। ਸੋ NCTE ਨੂੰ ਆਦੇਸ਼ ਦਿੱਤੇ ਗਏ ਆ ਕਿ ਅਗਲੇ 4 ਹਫ਼ਤਿਆਂ ਦੇ ਵਿੱਚ ਜਿਹੜੀ ਅਗਲੀ CTET ਦੀ ਪ੍ਰੀਖਿਆ ਹੋਣੀ ਆ, ਉਹਦੇ ਤੇ ਕੰਮ ਕੀਤਾ ਜਾਵੇ ਐਂਡ ਇਸ ਪ੍ਰੀਖਿਆ ਨੂੰ ਪੂਰੇ ਦੇਸ਼ ਭਰ ਦੇ ਵਿੱਚ ਕੰਡਕਟ ਕਰਵਾਇਆ ਜਾਵੇ। ਵੈਸੇ ਜਿਹੜੀ CTET ਦੀ ਪ੍ਰੀਖਿਆ ਹੈਗੀ ਆ, ਸਾਲ ਵਿੱਚ ਦੋ ਵਾਰ ਕੰਡਕਟ ਕਰਵਾਈ ਜਾਂਦੀ ਆ, ਇੱਕ ਜੂਨ ਜੁਲਾਈ ਦੇ ਵਿੱਚ, ਇੱਕ ਦਸੰਬਰ ਜਨਵਰੀ ਦੇ ਵਿੱਚ, ਕਿਉਂਕਿ 2 ਮਹੀਨੇ ਲੱਗ ਹੀ ਜਾਂਦੇ ਹੁੰਦੇ ਆ, ਫਾਰਮ ਆਉਣਗੇ। ਸੋ ਕੁਝ ਟਾਈਮ ਤੱਕ ਤੁਹਾਨੂੰ ਜਿਹੜੀ ਇਹਦੇ ਰਜਿਸਟ੍ਰੇਸ਼ਨ ਫਾਰਮ ਹੈਗੇ ਆ ਜੀ, ਜਾਂ ਫਿਰ ਨੋਟੀਫਿਕੇਸ਼ਨ ਹੈਗਾ ਆ CTET ਜਿਹੜਾ ਕਿ ਅਗਲਾ ਹੋਣਾ ਆ, ਉਹਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਐਂਡ ਇਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਪ੍ਰਾਇਮਰੀ ਟੀਚਰ ਐਂਡ ਜਿਹੜੇ 6ਵੀਂ ਤੋਂ ਲੈ ਕੇ 8ਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਂਦੇ ਹੈਗੇ ਆ ਜੀ, ਉਹਨਾਂ ਨੂੰ ਪਾਸ ਕਰਨਾ ਪੈਂਦਾ ਆ CTET ਦਾ ਪੇਪਰ 2।
ਐਂਡ ਜਿਹੜੇ ਪ੍ਰਾਇਮਰੀ ਟੀਚਰ ਹੁੰਦੇ ਨੇ, PRT teacher, JBT teacher ਕਹਿ ਦਿੰਨੇ ਆ, ਉਹਨਾਂ ਨੂੰ ਪਾਸ ਕਰਨਾ ਪੈਣਾ ਆ CTET ਦਾ ਪੇਪਰ 1। ਜੇਕਰ ਕੋਈ ਸਾਥੀ ਪ੍ਰਾਈਵੇਟ ਸਕੂਲ ਵਿੱਚ ਟੀਚ ਕਰਦਾ ਆ ਐਂਡ ਉਹਦੇ ਕੋਲ ਆਪਦਾ CTET ਦਾ ਸਰਟੀਫਿਕੇਟ ਨਹੀਂ ਹੈਗਾ, ਤਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਵੈਸੇ ਇਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਤੁਹਾਨੂੰ ਮੌਕਾ ਦੇ ਦਿੱਤਾ ਜਾਏਗਾ ਐਂਡ ਇਹਨਾਂ ਪ੍ਰੀਖਿਆਵਾਂ ਨੂੰ ਪਾਸ ਕਰਨਾ ਕੋਈ ਬਹੁਤਾ ਔਖਾ ਕੰਮ ਨਹੀਂ ਹੁੰਦਾ। ਤੁਸੀਂ ਇਸ ਪ੍ਰੀਖਿਆ ਨੂੰ ਬੜੇ ਵਧੀਆ ਨੰਬਰਾਂ ਨਾਲ ਪਾਸ ਕਰ ਸਕਦੇ ਹੋ। 150 ਨੰਬਰ ਦੀ ਇਸ ਪ੍ਰੀਖਿਆ ਦੇ ਵਿੱਚ ਤੁਹਾਨੂੰ 90 ਨੰਬਰ ਲੈਣੇ ਪੈਂਦੇ ਆ ਇਸ ਨੂੰ ਕੁਆਲੀਫਾਈ ਕਰਨ ਦੇ ਲਈ। ਕੈਟਾਗਰੀਜ਼ ਵਾਲੇ ਕੈਂਡੀਡੇਟਸ ਨੂੰ 5% ਦੀ ਰਿਲੈਕਸੇਸ਼ਨ ਦੇਖਣ ਨੂੰ ਮਿਲਦੀ ਹੈ, ਸੋ ਉਹਨਾਂ ਨੂੰ 150 ਵਿੱਚੋਂ 82 ਨੰਬਰ ਲੈਣੇ ਪੈਂਦੇ ਆ। ਸੋ ਇਹ ਸੀਗੀ ਛੋਟੀ ਜਿਹੀ ਅਪਡੇਟ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.